Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਅੱਜ ਹੋਵੇਗਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ। ਕੱਲ੍ਹ ਨੂੰ bhagwant mann ਸਰਕਾਰ ਪੰਜਾਬ ਦਾ ਬਜਟ ਕਰੇਗੀ ਪੇਸ਼। ਪੰਜਾਬ 'ਚ ਕੱਟੇ ਗਏ ਰਾਸ਼ਨ ਕਾਰਡ ਧਾਰਕਾਂ ਲਈ ਵੱਡੀ ਖਬਰ, ਪੰਜਾਬ ਸਰਕਾਰ ਨੇ ਸੁਣਾਈ ਨਵੀਂ ਖੁਸ਼ਖਬਰੀ। ਦਿੱਲੀ ਕੂਚ ਨੂੰ ਲੈ ਕੇ ਕਿਸਾਨ ਆਗੂਆਂ ਦਾ ਵੱਡਾ ਐਲਾਨ, ਛੇ ਮਾਰਚ ਨੂੰ ਟਰੈਕਟਰਾਂ ਤੋਂ ਬਗੈਰ ਦਿੱਲੀ ਵੱਲ ਕੂਚ ਕਰਨਗੇ ਕਿਸਾਨ। ਮੁੱਖ ਮੰਤਰੀ bhagwant mann ਨੇ ਪੰਜਾਬ ਦੇ ਲੋਕਾਂ ਨੂੰ ਦਿੱਤਾ ਵੱਡਾ ਤੋਹਫ਼ਾ, ਤੇਰਾਂ ਸਕੂਲ ਆਫ ਐਮੀਨੈਂਸ ਦਾ ਕੀਤਾ ਉਦਘਾਟਨ। ਤੇਜ਼ ਹਵਾਵਾਂ ਤੇ ਗੜੇਮਾਰੀ ਕਾਰਨ ਫਸਲੀ ਨੁਕਸਾਨ ਬਾਰੇ ਸੀਐਮ bhagwant mann ਨੂੰ ਬੋਲੇ ਸੁਖਬੀਰ ਬਾਦਲ, ਕਿਹਾ ਸਰਕਾਰ ਅਸਲ ਨੁਕਸਾਨ ਦਾ ਮੁਲਾਂਕਣ ਕਰਨ ਲਈ ਨਵੀਂ ਗਿਰਦਾਵਰੀ ਦੇ ਦੇਵੇ ਹੁਕਮ। ਪੰਜਾਬ ਵਾਸੀਆਂ ਨੂੰ ਅਜੇ ਨਹੀਂ ਮਿਲੇਗੀ ਰਾਹਤ, ਅਗਲੇ ਦੋ ਦਿਨਾਂ ਲਈ ਫਿਰ ਮੌਸਮ ਨੂੰ ਲੈ ਕੇ ਅਲਰਟ ਹੋਇਆ ਜਾਰੀ। ਗੜੇਮਾਰੀ ਕਾਰਨ ਫਸਲਾਂ ਦੇ ਹੋਏ ਨੁਕਸਾਨ ਨੂੰ ਲੈ ਕੇ ਰਾਜਾ ਵੜਿੰਗ ਨੇ ਸੀਐਮ bhagwant mann ਨੂੰ ਕੀਤੀ ਅਪੀਲ, ਕਿਹਾ ਨੁਕਸਾਨੀਆਂ ਫਸਲਾਂ ਦੀ ਗਿਰਦਾਵਰੀਆਂ ਕਰਵਾ ਕੇ ਤੁਰੰਤ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਅੱਜ ਪੰਜਾਬ ਸਰਕਾਰ ਵੱਲੋਂ ਪੰਜਾਬ ਵਿਧਾਨ ਸਭਾ ਦਾ ਬਜਟ ਇਜਲਾਸ ਬੁਲਾਇਆ ਗਿਆ ਹੈ। ਅੱਜ ਪੰਜਾਬ ਵਿਧਾਨ ਸਭਾ ਦੇ ਬਜਟ ਇਜਲਾਸ ਦਾ ਚੌਥਾ ਦਿਨ ਹੈ ਅਤੇ ਕੱਲ੍ਹ ਨੂੰ ਪੰਜਾਬ ਸਰਕਾਰ ਵੱਲੋਂ ਪੰਜਾਬ ਦਾ ਬਜਟ ਪੇਸ਼ ਕੀਤਾ ਜਾਵੇਗਾ, ਜਿਸ ਵਿੱਚ bhagwant mann ਸਰਕਾਰ ਵੱਲੋਂ ਪੰਜਾਬ ਦੇ ਲੋਕਾਂ ਲਈ ਫੈਸਲੇ ਲਏ ਜਾਣਗੇ ਅਤੇ ਐਲਾਨ ਵੀ ਕੀਤੇ ਜਾਣਗੇ। ਦੱਸ ਦਈਏ ਕਿ ਪੰਜਾਬ ਵਿਧਾਨ ਸਭਾ ਦੇ ਪਹਿਲੇ ਦਿਨ ਦੀ ਕਾਰਵਾਈ ਦੌਰਾਨ ਕਾਂਗਰਸੀ ਵਿਧਾਇਕਾਂ ਵੱਲੋਂ ਜ਼ੋਰਦਾਰ ਹੰਗਾਮਾ ਕੀਤਾ ਗਿਆ ਸੀ। ਵਿਧਾਨ ਸਭਾ ਦੀ ਕਾਰਵਾਈ ਸ਼ੁਰੂ ਹੁੰਦਿਆਂ ਹੀ ਜਿਵੇਂ ਹੀ ਰਾਜਪਾਲ ਨੇ ਆਪਣਾ ਭਾਸ਼ਣ ਪੜ੍ਹਨਾ ਸ਼ੁਰੂ ਕੀਤਾ ਤਾਂ ਕਾਂਗਰਸੀ ਵਿਧਾਇਕਾਂ ਨੇ ਇਸ ਦਾ ਜ਼ੋਰਦਾਰ ਵਿਰੋਧ ਕਰਦੇ ਹੋਏ ਤਿੱਖੀ ਨਾਅਰੇਬਾਜ਼ੀ ਕੀਤੀ। ਕਾਂਗਰਸੀ ਵਿਧਾਇਕਾਂ ਨੇ ਕਿਸਾਨਾਂ ਦੇ ਮਸਲੇ ਨੂੰ ਲੈ ਕੇ ਨਾਅਰੇਬਾਜ਼ੀ ਕੀਤੀ ਸੀ। ਇਸ ਤੇ ਗਵਰਨਰ ਨੇ ਭਾਸ਼ਣ ਪੂਰਾ ਨਾ ਪੜ੍ਹਦੇ ਹੋਏ ਵਿਚਾਲੇ ਹੀ ਛੱਡ ਦਿੱਤਾ ਸੀ। ਹਾਲਾਂਕਿ ਰਾਜਪਾਲ ਨੇ ਕਿਹਾ ਕਿ ਸਾਰਿਆਂ ਨੂੰ ਗੱਲ ਰੱਖਣ ਦਾ ਮੌਕਾ ਮਿਲੇਗਾ ਅਤੇ ਅੱਜ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਦੌਰਾਨ ਰਾਜਪਾਲ ਦੇ ਭਾਸ਼ਣ ਤੇ ਬਹਿਸ ਕੀਤੀ ਜਾਵੇਗੀ ਤੇ ਜਿਸ ਤੋਂ ਬਾਅਦ ਕੱਲ੍ਹ ਨੂੰ ਪੰਜਾਬ ਦਾ ਬਜਟ ਪੇਸ਼ ਕੀਤਾ ਜਾਵੇਗਾ। ਪੰਜਾਬ ਸਰਕਾਰ ਦੇ ਨਿਰਦੇਸ਼ਾਂ ਤੇ ਖੁਰਾਕ ਅਤੇ ਸਿਵਲ ਸਪਲਾਈ ਵਿਭਾਗ ਵੱਲੋਂ ਸਾਲ ਦੋ ਹਜ਼ਾਰ ਤੇਈ ਦੇ ਸ਼ੁਰੂਆਤੀ ਦਿਨਾਂ ਵਿੱਚ ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਨਾਲ ਜੁੜੇ ਚਾਲੀ ਹਜ਼ਾਰ ਪਰਿਵਾਰਾਂ ਦੇ ਰਾਸ਼ਨ ਕਾਰਡ ਰੱਦ ਕਰ ਦਿੱਤੇ ਗਏ ਸਨ। ਇਸ ਸੰਬੰਧੀ ਸਿਆਸੀ ਗਲਿਆਰਿਆਂ ਵਿੱਚ ਵੱਡਾ ਹੰਗਾਮਾ ਖੜ੍ਹਾ ਹੋਣ ਸਮੇਤ ਯੋਜਨਾ ਨਾਲ ਜੁੜੇ ਪਰਿਵਾਰਾਂ ਵੱਲੋਂ ਸੰਬੰਧਿਤ ਅਧਿਕਾਰੀਆਂ ਤੇ ਸਰਕਾਰ ਖਿਲਾਫ ਪੱਖਪਾਤ ਕਰਨ ਵਰਗੇ ਗੰਭੀਰ ਦੋਸ਼ ਲਾਉਂਦੇ ਹੋਏ ਵੱਡਾ ਬਵਾਲ ਖੜ੍ਹਾ ਕੀਤਾ ਗਿਆ। ਜਾਣਕਾਰੀ ਮੁਤਾਬਿਕ ਖੁਰਾਕ ਅਤੇ ਸਿਵਲ ਸਪਲਾਈ ਵਿਭਾਗ ਦੀਆਂ ਟੀਮਾਂ ਵੱਲੋਂ ਸਰਕਾਰੀ ਪੋਰਟਲ ਤੇ ਉਕਤ ਸਾਰੇ ਪਰਿਵਾਰਾਂ ਦਾ ਡਾਟਾ ਇੱਕ ਵਾਰ ਫਿਰ ਚੜ੍ਹਾ ਦਿੱਤਾ ਗਿਆ ਹੈ। ਅਜਿਹੇ ਵਿੱਚ ਕਰੀਬ ਇੱਕ ਸਾਲ ਪਹਿਲਾਂ ਰੱਦ ਕੀਤੇ ਗਏ ਚਾਲੀ ਹਜ਼ਾਰ ਰਾਸ਼ਨ ਕਾਰਡ ਧਾਰਕਾਂ ਨੂੰ ਫਿਰ ਮੁਫਤ ਅਨਾਜ ਯੋਜਨਾ ਨਾਲ ਲਾਭ ਮਿਲੇਗਾ। ਪੰਜਾਬ ਹਰਿਆਣਾ ਦੇ ਸ਼ੰਭੂ ਖਨੌਰੀ ਸਰਹੱਦ ਤੇ ਅੰਦੋਲਨ ਕਰ ਰਹੇ ਕਿਸਾਨ ਛੇ ਮਾਰਚ ਨੂੰ ਦਿੱਲੀ ਵੱਲ ਕੂਚ ਕਰਨਗੇ। ਦਸ ਮਾਰਚ ਨੂੰ ਦੁਪਹਿਰ ਬਾਰਾਂ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਦੇਸ਼ ਭਰ ਵਿੱਚ ਟ੍ਰੇਨਾਂ ਵੀ ਬੰਦ ਰਹਿਣਗੀਆਂ। ਇਹ ਐਲਾਨ ਕਿਸਾਨ ਆਗੂ ਇਹ ਐਲਾਨ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਬਠਿੰਡਾ ਵਿਖੇ ਸ਼ੁਭਕਰਨ ਸਿੰਘ ਦੀ ਅੰਤਿਮ ਅਰਦਾਸ ਦੌਰਾਨ ਸਟੇਜ ਤੋਂ ਕੀਤਾ ਹੈ। ਪੰਧੇਰ ਨੇ ਕਿਹਾ ਕਿ ਹਰਿਆਣਾ ਪੰਜਾਬ ਦੇ ਕਿਸਾਨ ਖਨੌਰੀ ਸ਼ੰਭੂ ਬਾਰਡਰ ਤੇ ਹੀ ਧਰਨਾ ਦੇਣਗੇ, ਜਦਕਿ ਦੇਸ਼ ਦੇ ਬਾਕੀ ਹਿੱਸਿਆਂ ਤੋਂ ਕਿਸਾਨ ਉਸੇ ਦਿਨ ਦਿੱਲੀ ਪਹੁੰਚਣਗੇ। ਪੰਜਾਬ ਵਿੱਚ ਕਿਸਾਨ ਮਜ਼ਦੂਰ ਮੋਰਚਾ ਅਤੇ ਸੰਯੁਕਤ ਕਿਸਾਨ ਮੋਰਚਾ ਦੇ ਗੈਰ ਸਿਆਸੀ ਆਗੂ ਪੰਧੇਰ ਨੇ ਕਿਹਾ ਕਿ ਛੇ ਮਾਰਚ ਨੂੰ ਹਰਿਆਣਾ, ਪੰਜਾਬ ਨੂੰ ਛੱਡ ਕੇ ਬਾਕੀ ਸੂਬਿਆਂ ਦੇ ਕਿਸਾਨ ਆਪੋ ਆਪਣੇ ਢੰਗ ਨਾਲ ਦਿੱਲੀ ਪਹੁੰਚਣਗੇ। ਉਹ ਰੇਲ ਗੱਡੀ ਰਾਹੀਂ ਆਉਣ ਜਾਂ ਬੱਸਾਂ ਰਾਹੀਂ ਦਿੱਲੀ ਪਹੁੰਚ ਸਕਦੇ ਹਨ। ਪੰਜਾਬ ਦੇ ਮੁੱਖ ਮੰਤਰੀ bhagwant mann ਅਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਤੇਰਾਂ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਮੁੱਖ ਮੰਤਰੀ bhagwant mann ਅਤੇ ਅਰਵਿੰਦ ਕੇਜਰੀਵਾਲ ਨੇ ਬੱਚਿਆਂ ਨਾਲ ਵੀ ਗੱਲਬਾਤ ਕੀਤੀ। ਇਸ ਮੌਕੇ ਮੁੱਖ ਮੰਤਰੀ ਨੇ ਕਿਹਾ ਕਿ ਇਹ ਸਕੂਲ ਅੱਜ ਦੇ ਸਮੇਂ ਦੀ ਲੋੜ ਹਨ, ਜੋ ਬੱਚਿਆਂ ਨੂੰ ਭਵਿੱਖ ਲਈ ਇੱਕ ਨਵੀਂ ਦਿਸ਼ਾ ਦਿੰਦੇ ਹਨ। ਉਹਨਾਂ ਨੇ ਕਿਹਾ ਕਿ ਅੱਜ ਇੱਕ ਬਹੁਤ ਵੱਡਾ ਇਤਿਹਾਸਕ ਦਿਨ ਹੈ। ਉਹਨਾਂ ਨੇ ਬੱਚਿਆਂ ਨੂੰ ਦੱਸਿਆ ਕਿ ਨਿੱਜੀ ਸਕੂਲਾਂ ਵਿੱਚ ਉਹਨਾਂ ਨੂੰ ਇੰਨੀ ਸਹੂਲਤ ਨਹੀਂ ਮਿਲਦੀ ਸੀ ਜਿੰਨੀ ਸਕੂਲ ਆਫ ਐਮੀਨੈਂਸ ਵਿੱਚ ਮਿਲ ਰਹੀ ਹੈ। ਇਸ ਦੇ ਨਾਲ ਹੀ ਮੁੱਖ ਮੰਤਰੀ bhagwant mann ਨੇ ਕਿਹਾ ਕਿ ਮੇਰਾ ਵੀ ਦਿਲ ਕਰਦਾ ਹੈ ਕਿ ਇਹੋ ਜਿਹੇ ਸਕੂਲਾਂ ਵਿੱਚ ਮੈਂ ਵੀ ਦੁਬਾਰਾ ਪੜ੍ਹਾਂ, ਕਿਉਂਕਿ ਸਾਨੂੰ ਤਾਂ ਬੋਰੀਆਂ ਵਾਲੇ ਸਕੂਲ ਹੀ ਮਿਲੇ ਸਨ। ਘਰੋਂ ਆਪਣੀ ਬੋਰੀ ਆਪ ਲੈ ਕੇ ਸਾਈਕਲ 'ਤੇ ਜਾਂਦੇ ਸੀ, ਪਰ ਜੋ ਸਹੂਲਤਾਂ ਇੱਥੇ ਬੱਚਿਆਂ ਨੂੰ ਮਿਲੀਆਂ ਹਨ ਉਹ ਪਹਿਲਾਂ ਨਹੀਂ ਸੀ। ਇਸ ਮੌਕੇ ਉਹਨਾਂ ਨੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦਾ ਇੰਨੇ ਉਪਰਾਲੇ ਕਰਨ ਲਈ ਧੰਨਵਾਦ ਵੀ ਕੀਤਾ। ਸੀਐਮ bhagwant mann ਨੇ ਕਿਹਾ ਕਿ ਅੱਜ ਤੇਰਾਂ ਸਕੂਲਾਂ ਦਾ ਉਦਘਾਟਨ ਹੋਇਆ ਹੈ ਤੇ ਆਉਣ ਵਾਲੇ ਦਿਨਾਂ ਵਿੱਚ ਸਿੱਖਿਆ ਦੇ ਖੇਤਰ ਵਿੱਚ ਹੋਰ ਵੀ ਕ੍ਰਾਂਤੀ ਆਵੇਗੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੇ ਮੁੱਖ ਮੰਤਰੀ bhagwant mann ਦੀ ਬੇਮੌਸਮੀ ਬਰਸਾਤ, ਤੇਜ਼ ਹਵਾਵਾਂ ਅਤੇ ਗੜੇਮਾਰੀ ਸਮੇਤ ਮੌਜੂਦਾ ਖਰਾਬ ਮੌਸਮ ਕਾਰਨ ਸੂਬੇ ਵਿੱਚ ਕਣਕ ਅਤੇ ਹੋਰ ਖੜ੍ਹੀਆਂ ਫਸਲਾਂ ਦੇ ਹੋਏ ਭਾਰੀ ਨੁਕਸਾਨ ਬਾਰੇ ਚੁੱਪੀ ਉੱਤੇ ਦੁੱਖ ਜ਼ਾਹਿਰ ਕੀਤਾ ਹੈ। ਇੱਥੇ ਜਾਰੀ ਕੀਤੇ ਇੱਕ ਬਿਆਨ ਵਿੱਚ ਸਰਦਾਰ ਬਾਦਲ ਨੇ ਕਿਹਾ ਕਿ ਕਿਸਾਨ ਪਹਿਲਾਂ ਹੀ ਗੰਭੀਰ ਸੰਕਟ ਦੀ ਲਪੇਟ ਵਿੱਚ ਸਨ, ਕਿਉਂਕਿ ਖੇਤੀ ਹੁਣ ਲਾਹੇਵੰਦ ਕਿੱਤਾ ਨਹੀਂ ਰਿਹਾ। ਉਹਨਾਂ ਕਿਹਾ ਕਿ ਕੁਦਰਤੀ ਆਫਤ ਅਤੇ ਕਿਸਾਨਾਂ ਦੀਆਂ ਸਮੱਸਿਆਵਾਂ ਪ੍ਰਤੀ ਸਰਕਾਰ ਦੀ ਪੂਰੀ ਤਰ੍ਹਾਂ ਦੀ ਉਦਾਸੀਨਤਾ ਉਦਾਸੀਨਤਾ ਉਹਨਾਂ ਦੀ ਕਮਰ ਤੋੜ ਦੇਵੇਗੀ। ਉਹਨਾਂ ਕਿਹਾ ਕਿ ਮੁੱਖ ਮੰਤਰੀ ਵੱਲੋਂ ਸੰਕਟ ਵਿੱਚ ਘਿਰੇ ਕਿਸਾਨਾਂ ਨੂੰ ਹੋਏ ਨੁਕਸਾਨ ਲਈ ਤੁਰੰਤ ਰਾਹਤ ਅਤੇ ਮੁਆਵਜ਼ੇ ਦੀ ਸਖਤ ਲੋੜ ਬਾਰੇ ਕੋਈ ਭਰੋਸਾ ਨਹੀਂ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਪੰਜਾਬੀਆਂ, ਖਾਸ ਕਰਕੇ ਕਿਸਾਨਾਂ ਨੂੰ ਸੱਤਾ ਦੇ ਨਸ਼ੇ ਵਿੱਚ ਧੁੱਤ ਮੁੱਖ ਮੰਤਰੀ ਦੀ ਅਜਿਹੀ ਬੇਰਹਿਮੀ, ਉਦਾਸੀਨਤਾ ਅਤੇ ਵਿਸ਼ਵਾਸਘਾਤ ਤੋਂ ਬਚਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਰਸਮਾਂ ਅਤੇ ਨਿਯਮਾਂ ਨੂੰ ਪਾਸੇ ਰੱਖ ਕੇ ਕਿਸਾਨਾਂ ਨੂੰ ਤੁਰੰਤ ਰਾਹਤ ਦੀ ਮੰਗ ਕਰਦਾ ਹੈ। ਇਸ ਤੋਂ ਇਲਾਵਾ ਸਰਕਾਰ ਨੂੰ ਅਸਲ ਨੁਕਸਾਨ ਦਾ ਮੁਲਾਂਕਣ ਕਰਨ ਲਈ ਨਵੀਂ ਗਿਰਦਾਵਰੀ ਦੇ ਆਦੇਸ਼ ਦੇਣੇ ਚਾਹੀਦੇ ਹਨ। ਪੰਜਾਬ ਵਿੱਚ ਬੀਤੇ ਦਿਨੀਂ ਪਏ ਭਾਰੀ ਮੀਂਹ, ਤੇਜ਼ ਹਨੇਰੀ ਅਤੇ ਗੜਿਆਂ ਕਾਰਨ ਮੌਸਮ ਪੂਰੀ ਤਰ੍ਹਾਂ ਖਰਾਬ ਚੱਲ ਰਿਹਾ ਹੈ। ਮੌਸਮ ਵਿਭਾਗ ਨੇ ਅਗਲੇ ਦੋ ਦਿਨਾਂ ਲਈ ਮੌਸਮ ਨੂੰ ਲੈ ਕੇ ਭਵਿੱਖਬਾਣੀ ਕੀਤੀ ਹੈ। ਵਿਭਾਗ ਦੇ ਮੁਤਾਬਿਕ ਅੱਜ ਵੀ ਮੌਸਮ ਇਸੇ ਤਰ੍ਹਾਂ ਰਹੇਗਾ ਤੇ ਗੜੇ ਪੈਣ ਦੀ ਸੰਭਾਵਨਾ ਵੀ ਹੈ। ਇਸ ਦੇ ਨਾਲ ਹੀ ਵੈਸਟਰਨ ਡਿਸਟਰਬੈਂਸ ਦਾ ਅਸਰ ਦੇਖਣ ਨੂੰ ਮਿਲੇਗਾ। ਮੌਸਮ ਵਿਭਾਗ ਵੱਲੋਂ ਅੱਜ ਵੀ ਭਾਰੀ ਮੀਂਹ ਦੀ ਸੰਭਾਵਨਾ ਜਤਾਈ ਗਈ ਹੈ। ਪੰਜਾਬ ਦੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਸੰਗਰੂਰ, ਪਟਿਆਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ। ਪੰਜਾਬ 'ਚ ਲਗਾਤਾਰ ਮੀਂਹ ਤੇ ਗੜੇਮਾਰੀ ਦੇ ਚੱਲਦਿਆਂ ਕਿਸਾਨਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੀਂਹ ਤੇ ਗੜੇਮਾਰੀ ਕਾਰਨ ਕਿਸਾਨਾਂ ਦੀਆਂ ਫਸਲਾਂ ਨੁਕਸਾਨੀਆਂ ਗਈਆਂ ਹਨ, ਜਿਸ ਨੂੰ ਲੈ ਕੇ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪੰਜਾਬ ਸਰਕਾਰ, ਮੁੱਖ ਮੰਤਰੀ Bhagwant Mann ਨੂੰ ਬੇਨਤੀ ਕੀਤੀ ਹੈ। ਰਾਜਾ ਵੜਿੰਗ ਨੇ ਟਵੀਟ ਕਰਦਿਆਂ ਲਿਖਿਆ ਕਿ ਪਿਛਲੇ ਦਿਨੀਂ ਹੋਈ ਗੜੇਮਾਰੀ ਕਾਰਨ ਇੱਕ ਵਾਰ ਫਿਰ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਹੈ। ਮੇਰੀ ਭਗਵੰਤ ਮਾਨ ਜੀ ਨੂੰ ਬੇਨਤੀ ਹੈ ਕਿ ਫੌਰੀ ਗਿਰਦਾਵਰੀਆਂ ਕਰਵਾ ਕੇ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਪਿਛਲੀ ਵਾਰ ਦੀ ਤਰ੍ਹਾਂ ਲਾਰੇ ਲਗਾਉਣ ਦੀ ਬਜਾਏ ਮੁਆਵਜ਼ਾ ਸਿੱਧਾ ਕਿਸਾਨਾਂ ਦੇ ਖਾਤਿਆਂ ਵਿੱਚ ਪਾਇਆ ਜਾਵੇ ਤਾਂ ਜੋ ਹੋਏ ਨੁਕਸਾਨ ਦੀ ਤੁਰੰਤ ਭਰਪਾਈ ਕੀਤੀ ਜਾ ਸਕੇ। ਪੰਜਾਬ ਦੇ ਖਜ਼ਾਨਾ ਮੰਤਰੀ ਨੇ ਪੰਜਾਬ ਦੇ ਲੋਕਾਂ ਨੂੰ ਵੱਡੀ ਖੁਸ਼ਖਬਰੀ ਸੁਣਾਈ ਹੈ। ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਇੱਕ ਮਹੱਤਵਪੂਰਨ ਪ੍ਰਾਪਤੀ ਹਾਸਲ ਕਰਦਿਆਂ ਪੰਜਾਬ ਨੇ ਵਿੱਤੀ ਸਾਲ ਦੋ ਹਜ਼ਾਰ ਬਾਈ ਤੇਈ ਦੇ ਮੁਕਾਬਲੇ ਚਾਲੂ ਵਿੱਤੀ ਸਾਲ ਵਿੱਚ ਫਰਵਰੀ ਦੇ ਅੰਤ ਤੱਕ ਵਸਤੂਆਂ ਅਤੇ ਸੇਵਾਵਾਂ ਕਰ ਜੀ ਐਸ ਟੀ ਵਿੱਚ ਪੰਦਰਾਂ ਪੁਆਇੰਟ ਉਣਹੱਤਰ ਪ੍ਰਤੀਸ਼ਤ ਵਾਧਾ ਅਤੇ ਆਬਕਾਰੀ ਮਾਲੀਆ ਸੰਗ੍ਰਹਿ ਵਿੱਚ ਗਿਆਰਾਂ ਪੁਆਇੰਟ ਇਕੱਤਰ ਪ੍ਰਤੀਸ਼ਤ ਵਾਧਾ ਦਰਜ ਕੀਤਾ ਹੈ। ਸੂਬੇ ਦੇ ਵਿੱਤੀ ਯੋਜਨਾ, ਆਬਕਾਰੀ ਅਤੇ ਕਰ ਮੰਤਰੀ ਐਡਵੋਕੇਟ ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਮਾਰਚ ਦੋ ਹਜ਼ਾਰ ਬਾਈ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਕਾਰਜਭਾਰ ਸੰਭਾਲਣ ਤੋਂ ਬਾਅਦ ਸੂਬਾ ਵਿੱਤੀ ਸੁਧਾਰਾਂ ਦੀ ਗਵਾਹੀ ਭਰ ਰਿਹਾ ਹੈ। ਉਹਨਾਂ ਕਿਹਾ ਕਿ ਚਾਲੂ ਵਿੱਤੀ ਸਾਲ ਵਿੱਚ ਫਰਵਰੀ ਤੱਕ ਕੁੱਲ ਜੀ ਐਸ ਟੀ ਪ੍ਰਾਪਤ ਵਿੱਤੀ ਸਾਲ ਦੋ ਹਜ਼ਾਰ ਬਾਈ ਤੇਈ ਦੇ ਇਸ ਮਿਆਦ ਦੌਰਾਨ ਸੋਲਾਂ ਹਜ਼ਾਰ ਛੇ ਸੌ ਪੰਦਰਾਂ ਕਰੋੜ ਬਵੰਜਾ ਲੱਖ ਰੁਪਏ ਦੇ ਮੁਕਾਬਲੇ ਉੱਨੀ ਹਜ਼ਾਰ ਦੋ ਸੌ ਬਾਈ ਕਰੋੜ ਪੰਜ ਲੱਖ ਰੁਪਏ ਰਹੀ ਅਤੇ ਛੱਬੀ ਸੌ ਛੇ ਕਰੋੜ ਅਠਾਨਵੇਂ ਲੱਖ ਰੁਪਏ ਦਾ ਵਾਧਾ ਦਰਜ ਕੀਤਾ ਗਿਆ ਹੈ।
ਸੁੱਖ ਵਿਲਾਸ ਬਣਾਇਆ, ਸੈਵਨ ਸਟਾਰ ਹੋਟਲ। ਉਹਦੇ ਵਿੱਚ ਆ ਤੁਸੀਂ ਜਿਹੜੀਆਂ ਛੋਟੇ ਛੋਟੀਆਂ ਮੰਗਾਂ ਨੇ ਨਾ ਤੁਹਾਡੀਆਂ, ਤਾਂ ਉਹਦੇ ਚ ਸਟੇਟ ਦੀ ਜੀਐਸਟੀ ਤੇ VAT free for ten years. ਕਿੰਨਾ ਪੈਸਾ? ਪਚਾਸੀ ਕਰੋੜ ਚੁਤਾਲੀ ਲੱਖ ਸਮਥਿੰਗ। ਦਸ ਸਾਲਾਂ ਵਾਸਤੇ ਸਾਡੇ ਹੋਟਲ ਨੂੰ ਟੈਕਸ ਮਾਫ, ਵੈਟ ਮਾਫ। ਤੁਸੀਂ ਤਾਂ ਛੋਟੇ ਛੋਟੀਆਂ ਗੱਲਾਂ ਕਰੀ ਜਾਂਦੇ ਹੋ ਨਾ, ਦੋ ਹਜ਼ਾਰ ਸਤਾਰਾਂ ਦਾ ਕਰ ਲਓ ਜੀ, ਓ ਟੀ ਐਸ ਜੀ ਹਿਸਾਬ ਜਿਹਾ ਕਰ ਲਾਂਗੇ ਜੀ। ਉਹ ਐਡੇ ਐਡੇ ਮੂੰਹਾਂ ਵਾਲੇ ਜਬਾੜਿਆਂ ਵਾਲੇ ਬੰਦੇ ਸੀ, ਖਾ ਗਏ ਪੰਜਾਬ ਨੂੰ ਨੋਚ ਕੇ। Luxury tax and annual licence, ਇੱਕ ਸੈਵਨ ਸਟਾਰ ਜੇ ਲਗਜ਼ਰੀ ਟੈਕਸ ਨਹੀਂ ਦੇਊਗਾ, ਕੌਣ ਦੇਊਗਾ ਫਿਰ? ਜਿਹਦਾ ਚਾਰ ਲੱਖ ਰੁਪਇਆ ਕਿਰਾਇਆ ਹੋਵੇ ਯਾਰ ਇੱਕ ਕਮਰੇ ਦਾ। ਦਸ ਸਾਲਾਂ ਵਾਸਤੇ ਮਾਫ, ਗਿਆਰਾਂ ਕਰੋੜ ਚੁਤਾਲੀ ਲੱਖ ਰੁਪਇਆ। ਇਲੈਕਟ੍ਰਿਸਿਟੀ ਡਿਊਟੀ ਤੁਹਾਨੂੰ ਮਾਫ ਹੈ? ਡਿਊਟੀ ਲੱਗਦੀ ਹੈ, ਲੱਗਦੀ ਹੈ, ਇੰਡਸਟਰੀ ਲੱਗਦੀ ਹੈ, ਪਰ ਕਹਿੰਦੇ ਸਾਡਾ ਹੋਟਲ ਹੈ ਇਹ, ਗਿਆਰਾਂ ਕਰੋੜ ਚੁਤਾਲੀ ਲੱਖ ਦੀ ਉਹ ਸੀ, ਦਸ ਸਾਲਾਂ ਵਾਸਤੇ ਮਾਫ। ਕਦੋਂ ਤੋਂ? ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ, ਮਈ ਦੋ ਹਜ਼ਾਰ ਪੱਚੀ ਤੱਕ। ਕਾਗਜ਼ ਨਿਕਲੇ, ਬੜੀ ਮੁਸ਼ਕਲ ਨਿਕਲੇ, ਡੇਢ ਦੋ ਸਾਲ ਲੱਗ ਗਏ ਕਾਗਜ਼ ਕੱਢਣ 'ਚ ਵੀ। ਤੁਸੀਂ ਇਹ ਦੇਖ ਲਓ ਵੀ ਕਿੰਨਾ ਉਹਨਾਂ ਦਾ ਉਹ ਹੋਊਗਾ ਦਬਦਬਾ। ਅਫਸਰ ਡਰਦੇ ਸੀ ਕਿਉਂਕਿ ਉਹਨਾਂ ਉਹਨਾਂ ਤੋਂ ਕਰਾਏ ਸੀ ਸਾਈਨ। ਫਿਰ ਅਫਸਰਾਂ ਨੂੰ ਥੋੜ੍ਹਾ ਜਿਹਾ ਕੌਨਫੀਡੈਂਸ ਚ ਲਿਆ, ਤੁਹਾਨੂੰ ਕੁਝ ਨਹੀਂ ਕਹਿੰਦੇ, ਇਹਨਾਂ ਵਾਲਾ ਚਿੱਠਾ ਫੜਾ ਦਿਓ ਬਸ। ਫਿਰ ਉਹਨਾਂ ਨੇ ਕੱਢ ਕੇ ਫੜਾਤਾ, ਕਹਿੰਦੇ ਸਾਨੂੰ ਕੁਝ ਨਾ ਕਿਹੋ ਜੀ, ਆ ਲਓ ਜੀ। ਕਿੰਨਾ? ਇੱਕ ਅਰਬ ਅੱਠ ਕਰੋੜ ਸੱਤਰ ਲੱਖ ਸੱਠ ਹਜ਼ਾਰ ਰੁਪਇਆ। ਇੱਕ ਸੌ ਅੱਠ ਲੱਖ ਕਰੋੜ, ਇੱਕ ਸੌ ਅੱਠ, ਇੱਕ ਸੌ ਅੱਠ ਲੱਖ।
ਮਾਫ ਕਰਾ ਗਏ ਜੀ ਆਪਦਾ ਦਸ ਸਾਲਾਂ ਵਾਸਤੇ। ਇਕੋ ਮੈਟਰੋ ਟੂ ਜਿਹੜਾ ਰਿਜ਼ੋਰਟ ਆ, ਉਹਦਾ ਨਾਂ ਇਕੋ ਮੈਟਰੋ ਰਿਜ਼ੋਰਟ, ਉਹਦਾ ਨਾਂ ਸੁੱਖ ਵਿਲਾਸ ਨਹੀਂ ਹੈਗਾ। ਉਹ ਇੱਕ ਨਾ ਪਾਲਿਸੀ ਬਣਾਈ, ਇਕੋ ਮੈਟਰੋ ਦੀ ਪਾਲਿਸੀ ਬਣਾਈ ਇੱਕ ਹੋਟਲ ਵਾਸਤੇ। ਆਉਣ ਵਾਲੇ ਨਾਲੇ ਕੋਈ ਹੋਟਲ ਆਉਣ ਨਹੀਂ ਦਿੱਤਾ, ਆਪਦਾ ਹੀ ਹੋਟਲ। ਇੱਥੇ ਗਿਆ ਬਈ ਆਪਣਾ ਕਰਜ਼ਾ, ਇੱਥੇ ਗਈਆਂ ਤੁਹਾਡੀਆਂ ਫੈਕਟਰੀਆਂ, ਇੱਥੇ ਗਈਆਂ ਤੁਹਾਡੀ ਫੋਕਲ ਪੁਆਇੰਟ ਦੀਆਂ ਸੜਕਾਂ, ਇੱਥੇ ਖੱਪ ਗਈਆਂ ਤੁਹਾਡੀਆਂ ਸੀਵਰੇਜ ਦੀਆਂ ਢੱਕਣ ਤੇ ਸੀਵਰੇਜ ਦੀਆਂ ਲਾਈਨਾਂ। ਐਡੇ ਐਡੇ ਮੂੰਹਾਂ ਵਾਲੇ ਸੀਗੇ ਬਰਾਬਰ ਨਾਲ ਦੇ ਨਾਲ। ਅੱਛਾ, ਫਿਰ ਪੰਜ ਸਾਲ ਕੈਪਟਨ ਕੀ ਕਰਦਾ ਰਿਹਾ? ਇਹ ਕਾਗਜ਼ ਉਹ ਵੀ ਕਢਾ ਸਕਦਾ ਸੀਗਾ, ਨਾਲ ਰਲਿਆ ਹੋਇਆ ਸੀ। ਉਹ ਕਹਿੰਦਾ ਮੈਂ ਤਾਂ ਆਪ ਬਣਾਉਣਾ ਤੇਰੇ ਗੁਆਂਢ 'ਚ ਹੀ, ਉਹਨੇ ਵੀ ਬਣਾ ਲਿਆ ਉੱਥੇ। ਜਾਂਚ ਉਹਦੀ ਵੀ ਚੱਲ ਰਹੀ ਹੈ, ਥੋੜ੍ਹੇ ਸਬਰ ਕਰੋ, ਬਸ ਸਬਰ ਕਰੋ, ਨਿਕਲੂਗਾ। ਰਾਜੇ ਭਿਖਾਰੀ ਮੈਂ ਪਹਿਲੀ ਵਾਰ ਦੇਖੇ ਯਾਰ। ਨਾ ਕਹਿੰਦੇ ਤਾਂ ਰਾਜਾ ਨੇ, ਕੰਮ ਭਿਖਾਰੀਆਂ ਵਾਲੇ ਨੇ। ਲੁੱਟ ਲਓ ਪੰਜਾਬ ਨੂੰ, ਲੁੱਟ ਲਓ, ਜਿੱਧਰੋਂ ਮਿਲਦਾ ਲੁੱਟ ਲਓ। ਹੱਦ ਹੈ ਯਾਰ। ਤੁਸੀਂ ਦੇਖਿਓ ਸਹੀ ਹੁਣ ਹੁੰਦਾ ਕੀ ਹੈ। ਉਹ ਉਹ ਗੱਲ ਗੱਲ ਤੇ ਕਹਿੰਦਾ ਸੁਖਬੀਰ ਬਾਦਲ ਨੇ ਕਿਹਾ, ਸੁਖਬੀਰ, ਅੱਛਾ ਮਾਲਕ ਤਾਂ ਉਹਦਾ ਸੁਖਬੀਰ ਬਾਦਲ, ਇੱਕ ਲੱਖ ਪਚਾਸੀ ਹਜ਼ਾਰ ਪੰਜ ਸੌ ਸ਼ੇਅਰ ਉਹਦੇ ਸੁਖਬੀਰ ਬਾਦਲ ਕੋਲੇ ਨੇ, ਪਚਾਸੀ ਹਜ਼ਾਰ ਸਮਥਿੰਗ ਸ਼ੇਅਰ ਹਰਸਿਮਰਤ ਕੋਲੇ ਨੇ, ਪਚਵੰਜਾ ਸੌ something share double transport corporation ਕੋਲੇ ਨੇ। ਉਸ ਹੋਟਲ ਦੇ ਮਾਲਕ ਤਾਂ ਇਹ ਪਰਿਵਾਰ ਹੈ ਤੇ ਜਵਾਬ ਅਕਾਲੀ ਦਲ ਦਿੰਦਾ। ਕਿਉਂ ਵੀ ਅਕਾਲੀ ਦਲ ਨੂੰ ਮੈਂ ਕੀ ਕਹਤਾ? ਹੋਟਲ ਅਕਾਲੀ ਦਲ ਦਾ ਥੋੜੀ ਹੈ। ਅਕਾਲੀ ਦਲ ਜਵਾਬ ਕਿਉਂ ਦਿੰਦਾ ਬਈ? ਸੁਖਬੀਰ ਜਵਾਬ ਦੇਵੇ ਵੀ ਕਿਉਂ ਆਪਦੀ ਸਰਕਾਰ ਵੇਲੇ ਮਿਸਯੂਜ਼ ਕੀਤਾ ਤੂੰ? ਕੈਬਨਿਟ ਦੀ ਮੀਟਿੰਗ ਬੁਲਾਈ, ਕਹਿੰਦੇ ਇੱਥੇ ਕੰਸਟਰਕਸ਼ਨ ਹੋ ਸਕਦੀ ਹੈ, ਪਹਿਲਾਂ ਬੈਨ ਸੀ, ਲੱਗ ਗਿਆ ਹੋਟਲ ਬਣਾਉਣ, ਆਖਰੀ ਇੱਟ ਲੱਗੀ, ਕੈਬਨਿਟ ਬੁਲਾਈ, ਹੁਣ ਨਹੀਂ ਹੋ ਸਕਦੀ। ਚੱਕ, ਇਦੋਂ ਬਾਅਦ ਮਿਸਯੂਜ਼ ਆਫ ਪਾਵਰ ਹੋ ਜਾਊਗਾ, ਇਦੋਂ ਬਾਅਦ ਕਨਫਲਿਕਟ ਆਫ ਇੰਟਰਸਟ ਹੋ ਜਾਊਗਾ। ਪੰਜਾਬ ਨੂੰ ਹੀ ਖਾਣ ਲੱਗ ਗਏ, ਖਾ ਗਏ ਯਾਰ ਲੁੱਟ ਕੇ। ਹੁਣ ਫਿਰ ਯਾਤਰਾ ਸ਼ੁਰੂ ਕਰ ਲਈ, ਕਹਿੰਦੇ ਪੰਜਾਬ ਬਚਾਓ। ਬੜੀ ਮੁਸ਼ਕਲ ਨਾਲ ਤੁਹਾਡੇ ਤੋਂ ਬਚਾਇਆ ਭਰਾਓ, ਬਸ ਕਰੋ ਯਾਰ, ਹੁਣ ਕੋਈ ਹੋਰ ਕੰਮ ਕਰ ਲਓ, ਜ਼ਰੂਰੀ ਇਹੀ ਕੰਮ ਕਰਨਾ? ਕਿਉਂ ਬੇਇੱਜ਼ਤੀਆਂ ਕਰਾਉਂਦੇ ਫਿਰਦੇ ਹੋ ਥਾਂ ਥਾਂ ਤੇ? ਲੋਕ ਗਲ ਪੈਣ ਲੱਗ ਗਏ ਇਹਨਾਂ ਦੇ ਹੁਣ, ਕਦੇ ਇੱਧਰ ਫਿਰਦੇ ਆ, ਕਦੇ ਉੱਧਰ ਫਿਰਦੇ ਆ। ਪਰਿਵਾਰ ਬਚਾਓ ਅਸਲ 'ਚ, ਪੰਜਾਬ ਬਚਾਓ ਨਹੀਂ ਹੈਗਾ। ਤੁਸੀਂ ਟੂਰ ਦੇਖਿਓ ਥੋੜ੍ਹਾ ਜਿਹਾ ਧਿਆਨ ਨਾਲ। ਉਹ ਤਾਂ ਯਾਤਰਾ ਖਤਮ ਕਰਤੀ ਕਿਉਂਕਿ ਯਾਤਰਾ 'ਚ ਕੋਈ ਆਇਆ ਹੀ ਨਹੀਂ, ਉਹ ਕਿਸਾਨਾਂ ਦਾ ਨਾਂ ਲੈ ਕੇ ਖਤਮ ਕਰਤੀ। ਟੂਰ ਕਿਹੜਾ ਸੀਗਾ? ਪਰਿਵਾਰ ਬਚਾਓ ਸੀਗਾ। ਸਭ ਤੋਂ ਪਹਿਲਾਂ ਸ਼ੁਰੂ ਕੀਤੀ ਮਜੀਠੇ ਤੋਂ, ਮੇਰਾ ਸਾਲਾ ਬਚਾਓ। ਉਹ ਤੋਂ ਬਾਅਦ ਜਾ ਵੜੇ ਕੈਰੋਂ, ਸਾਡਾ ਭਾਈਆ ਬਚਾਓ। ਉਹ ਤੋਂ ਬਾਅਦ ਜਾ ਵੜਿਆ ਫਿਰੋਜ਼ਪੁਰ, ਮੈਨੂੰ ਬਚਾਓ ਹੁਣ। ਉਹ ਤੋਂ ਬਾਅਦ ਜਾ ਵੜਿਆ ਬਠਿੰਡੇ, ਮੇਰੇ ਘਰ ਵਾਲੀ ਬਚਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੇਰੇ ਵੀਰੋ, ਅੱਜ ਤਿੰਨ ਤਰੀਕ ਹੈ, ਤਿੰਨ ਮਾਰਚ ਹੈ ਔਰ ਇੱਕ ਦਿਨ ਛੱਡ ਕੇ ਪੰਜ ਤਰੀਕ ਨੂੰ ਪੰਜਾਬ ਦਾ ਤੀਜਾ ਬਜਟ ਹਰਪਾਲ ਚੀਮਾ ਸਾਹਿਬ ਔਰ ਭਗਵੰਤ ਮਾਨ ਜੀ ਦੀ ਇਹ ਸਰਕਾਰ ਪੇਸ਼ ਕਰਨ ਲੱਗੀ। ਵੈਸੇ ਤਾਂ ਸਾਰੇ ਜਾਣਦੇ ਆ ਕਿ ਮੈਂ ਭਗਵੰਤ ਮਾਨ ਨੂੰ ਇਹ ਗੱਲ ਕਹਿਣਾ ਕਿ ਇਹ ਤੋਂ ਵੱਡਾ ਪਲਟੂ ਰਾਮ ਕੋਈ ਨਹੀਂ। ਇਹ ਤੋਂ ਬਾਅਦ ਸ਼ਾਇਦ ਸਫੇਦ ਝੂਠ ਬੋਲਣਾ ਜੇ ਕਿਸੇ ਨੂੰ ਸਿਖਾਉਣਾ ਹੋਵੇ ਤੇ ਉਹ ਆਮ ਆਦਮੀ party Bhagwant Mann branch school of excellence 'ਚ ਆਵੇ। ਔਰ ਇਹ ਗੱਲ ਮੈਂ ਕਿਉਂ ਕਹਿ ਰਿਹਾ? ਕਿਉਂਕਿ ਕੱਲ੍ਹ ਇੱਕ ਬੜੀ ਵੱਡੀ ਮਹਾਨ ਰੈਲੀ ਕਰ ਰਹੇ ਆ ਸਾਡੇ ਸੀਪੀਐਫ ਕਰਮਚਾਰੀ ਯੂਨੀਅਨ ਵਾਲੇ, ਜਿਨ੍ਹਾਂ ਨਾਲ ਸ਼ਾਇਦ ਜਿੰਨਾ ਵੱਡਾ ਧੋਖਾ ਉਹਨਾਂ ਨਾਲ ਕੀਤਾ, ਉਹਨਾਂ ਸ਼ਾਇਦ ਵੱਡਾ ਧੋਖਾ ਹੋਰ ਕਈਆਂ ਨਾਲ ਵੀ ਕੀਤਾ ਤਾਂ ਬੜਿਆਂ ਨਾਲ ਹੈ, ਮਗਰ ਸ਼ਾਇਦ ਇਸ ਕਿਸਮ ਦਾ ਮਜ਼ਾਕ ਨਹੀਂ ਹੋਇਆ। ਸੀਪੀਐਫ ਕਰਮਚਾਰੀ ਯੂਨੀਅਨ ਕੋਲੋਂ ਇਹਨਾਂ ਨੇ ਕਹਿ ਕੇ ਵੀਡੀਓ ਚੜਾਈਆਂ, ਮੈਂ ਉਹ ਵੀ ਡੇਟ ਸ਼ੇਅਰ ਕਰੂੰਗਾ, ਕਿਵੇਂ ਉਹਨਾਂ ਤੋਂ ਧੰਨਵਾਦੀ ਆਪਦੇ ਮੈਸੇਜ ਪਵਾਏ ਕਿ ਅਸੀਂ ਬੜਾ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਦਾ, ਅਰਵਿੰਦ ਕੇਜਰੀਵਾਲ ਦਾ, ਜਿਨ੍ਹਾਂ ਨੇ ਪੁਰਾਣੀ ਪੈਨਸ਼ਨ ਬਹਾਲ ਕਰਤੀ ਔਰ ਲੱਖਾਂ ਹੀ ਮੁਲਾਜ਼ਮ ਇਹਦੇ ਨਾਲ ਪ੍ਰਭਾਵਿਤ ਹੈ। ਆ ਮੈਂ ਵਨ ਬਾਈ ਵਨ ਇਹ ਗੱਲਾਂ ਦਿਖਾਊਂਗਾ ਤੁਹਾਨੂੰ। ਆ ਪੰਜਾਬ ਸਰਕਾਰ ਦਾ ਵੇਖੋ ਕਿ ਇਹਨਾਂ ਦੇ ਕਾਗਜ਼ਾਂ ਪੱਤਰਾਂ ਦਾ ਹੁਣ ਕੋਈ ਮੁੱਲ ਨਹੀਂ ਰਹਿ ਗਿਆ। ਆਹ ਨੋਟੀਫਿਕੇਸ਼ਨ ਹੈ ਜੀ, ਨੋਟੀਫਿਕੇਸ਼ਨ ਦੀ ਤਰੀਕ ਹੈ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ। ਮੈਂ ਆਪਦੀ ਇਹ ਸਾਰੀਆਂ ਚੀਜ਼ਾਂ ਸ਼ੇਅਰ ਕਰੂੰਗਾ, ਜਿੱਥੇ ਇਹਨਾਂ ਨੇ ਕਹਿੰਦੇ ਅਸੀਂ ਨੋਟੀਫਾਈ ਕਰਤਾ ਕਿ ਪੁਰਾਣੀ ਪੈਨਸ਼ਨ ਬਹਾਲ ਹੋ ਗਈ। ਹੁਣ ਇਹ ਬੜੇ ਧਿਆਨ ਰੱਖਣ ਵਾਲੀ ਗੱਲ ਹੈ ਕਿ ਵਾਈ ਦੋ ਹਜ਼ਾਰ ਬਾਈ, ਕਿਉਂਕਿ ਗੁਜਰਾਤ ਦੀਆਂ ਇਲੈਕਸ਼ਨਾਂ ਆ ਰਹੀਆਂ ਸੀ, ਹਿਮਾਚਲ ਪ੍ਰਦੇਸ਼ ਦੀਆਂ ਇਲੈਕਸ਼ਨਾਂ ਆ ਰਹੀਆਂ ਸੀ, ਉਹਨਾਂ ਨੇ ਇੱਕ ਮੈਸੇਜ ਦੇਣਾ ਸੀ ਕਿ ਭਾਈ ਜੇ ਤੁਸੀਂ ਆਮ ਆਦਮੀ ਪਾਰਟੀ ਨੂੰ ਚੁਣਦੇ ਹੋ ਤੇ ਅਸੀਂ ਜਿਵੇਂ ਪੰਜਾਬ 'ਚ ਓਲਡ ਪੈਨਸ਼ਨ ਬਹਾਲ ਕਰਤੀ ਹੈ, ਅਸੀਂ ਗੁਜਰਾਤ ਤੇ ਹਿਮਾਚਲ 'ਚ ਵੀ ਕਰਾਂਗੇ। ਮਗਰ ਗੁਜਰਾਤ ਤੇ ਹਿਮਾਚਲ ਵਾਲੇ ਸਿਆਣੇ ਰਹੇ, ਇਹਨਾਂ ਦੀਆਂ ਲੂੰਬੜ ਚਾਲਾਂ 'ਚ ਨਹੀਂ ਆਏ, ਕਿਉਂਕਿ ਅੱਜ ਤੱਕ ਇਹ ਸੀਪੀਐਫ ਯੂਨੀਅਨ ਕੱਲ੍ਹ ਵੀ ਧਰਨਾ ਦੇਣ ਲੱਗੀ। ਔਰ ਧਰਨਾ ਦੇਣ ਦਾ ਕਾਰਨ ਇਹ ਹੈ ਕਿ ਇਹਨਾਂ ਨੇ ਨੌ ਦਸੰਬਰ ਦੋ ਹਜ਼ਾਰ ਤੇਈ ਨੂੰ ਮੋਹਾਲੀ 'ਚ ਇੱਕ ਰੈਲੀ ਕੀਤੀ, ਜਿਸ ਤੋਂ ਬਾਅਦ ਇਹਨਾਂ ਨੂੰ ਮੈਸੇਜ ਆਏ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਵਜੋਂ ਕਿ ਤੁਹਾਡੇ ਨਾਲ ਮੀਟਿੰਗ ਕਰਾਂਗੇ। ਪਹਿਲਾਂ ਚਾਰ ਇੱਕ ਤੇਈ ਰੱਖੀ ਗਈ, ਫਿਰ ਉਨੱਤੀ ਇੱਕ ਤੇਈ ਰੱਖੀ ਗਈ, ਫਿਰ ਪੰਜ ਦੋ ਤੇਈ ਰੱਖੀ ਗਈ ਤੇ ਹੁਣ ਕਹਿੰਦੇ ਪੰਜ ਤਿੰਨ ਦੋ ਹਜ਼ਾਰ ਤੇਈ ਨੂੰ ਕਰਾਂਗੇ। ਭਾਈ ਉਸ ਦਿਨ ਤਾਂ ਬਜਟ ਪੇਸ਼ ਹੋ ਜਾਣਾ, ਤੇ ਜੇ ਉਹਦੇ 'ਚ ਤੁਸੀਂ ਰੱਖਿਆ ਹੀ ਨਹੀਂ ਕੁਛ, ਬਜਟਰੀ ਪ੍ਰੋਵੀਜ਼ਨਸ ਹੀ ਨਹੀਂ ਰੱਖੀਆਂ, ਤੇ ਤੁਸੀਂ ਇਹਨਾਂ ਨੂੰ ਦੇਣਾ ਕੀ ਹੈ? ਭਾਈ ਮੁਲਾਜ਼ਮਾਂ ਦੇ ਨਾਲ ਤੁਸੀਂ ਵੱਡਾ ਵਾਅਦਾ ਕੀਤਾ ਸੀ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ, ਪਰ ਮੁਲਾਜ਼ਮਾਂ ਦੀ ਓਲਡ ਪੈਨਸ਼ਨ ਸਕੀਮ ਦੀ ਬਹਾਲੀ ਕਰਨੀ, ਔਰ ਸਰਕਾਰ ਬਣੇ ਨੂੰ ਦੋ ਸਾਲ ਪੂਰੇ ਹੋ ਗਏ ਆ, ਤੀਜਾ ਸਾਲ ਚੜ੍ਹ ਪਿਆ, ਚੌਥੇ ਸਾਲ ਤੋਂ ਬਾਅਦ ਤਾਂ ਕੋਈ ਪੁੱਛਦਾ ਹੀ ਨਹੀਂ, ਪੰਜਵੇਂ ਸਾਲ ਨੂੰ ਤਾਂ ਕੰਮ ਹੀ ਮੁੱਕ ਜਾਂਦਾ ਸਰਕਾਰਾਂ ਦਾ। ਔਰ ਨੋਟੀਫਿਕੇਸ਼ਨ ਕਰਕੇ ਪਹਿਲੇ ਛੇ ਮਹੀਨਿਆਂ ਦੀ ਨੋਟੀਫਿਕੇਸ਼ਨ, ਅਠਾਰਾਂ ਨਵੰਬਰ ਦੀ ਨੋਟੀਫਿਕੇਸ਼ਨ ਹੋਈ ਦੋ ਹਜ਼ਾਰ ਬਾਈ ਚ ਔਰ ਹੁਣ ਚੌਵੀ ਚੜ ਗਿਆ ਤੇ ਓਲਡ ਪੈਨਸ਼ਨ ਸਕੀਮ ਬਹਾਲ ਨਹੀਂ ਹੋ ਰਹੀ। ਤੇ ਜੇ ਸਮਾਂ ਮੰਗਣ ਇਹਨਾਂ ਨੂੰ ਅੱਗੇ ਕੁੱਟ ਪੈਂਦੀ ਆ, ਇਹਨਾਂ ਨੂੰ ਛਿੱਤਰ ਪਰੇਡ ਹੁੰਦੀ ਹੈ ਇਹਨਾਂ ਦੀ। ਲੋਕੋ ਜਾਗ ਜੋ, ਇਹ ਪਲਟੂ ਰਾਮ ਭਗਵੰਤ ਮਾਨ, ਝੂਠਾਂ ਦਾ ਬਾਦਸ਼ਾਹ ਭਗਵੰਤ ਮਾਨ ਔਰ ਕੇਜਰੀਵਾਲ ਸਾਹਿਬ, ਜਿਨ੍ਹਾਂ ਨੇ ਬਦਲਾਵ ਦੇ ਨਾਂ ਤੇ ਪੰਜਾਬੀਆਂ ਦੇ ਨਾਲ, ਪੰਜਾਬ ਦੇ ਨਾਲ ਸਭ ਤੋਂ ਵੱਡਾ ਧੋਖਾ ਤੇ ਧਰੋਹ ਕਮਾਇਆ। ਇਸ ਲਈ ਮੇਰਾ ਇਹ ਕਹਿਣ ਦਾ ਫਰਜ਼, ਅੱਜ ਤੁਹਾਡੇ ਰੂਬਰੂ ਹੋਣ ਦਾ ਮਕਸਦ ਇਹ ਸੀ ਕਿ ਸਵੇਰੇ ਬਹੁਤ ਵੱਡੀ ਵਿਸ਼ਾਲ ਰੈਲੀ ਬਜਟ ਤੋਂ ਇੱਕ ਦਿਨ ਪਹਿਲਾਂ ਚਾਰ ਤਰੀਕ ਨੂੰ ਮੋਹਾਲੀ 'ਚ ਸੀਪੀਐਫ ਕਰਮਚਾਰੀ ਯੂਨੀਅਨ ਓਲਡ ਪੈਨਸ਼ਨ ਬਹਾਲੀ ਨੂੰ ਲੈ ਕੇ ਇਕੱਠੇ ਹੋ ਰਹੇ ਆ। ਆਓ ਸਾਰੇ ਉਹਨਾਂ ਦਾ ਸਾਥ ਦਈਏ, ਵੱਧ ਤੋਂ ਵੱਧ ਉਹਨਾਂ ਨੂੰ ਸਾਥ ਦੇ ਕੇ ਇਹ ਝੂਠੀ ਭਗਵੰਤ ਮਾਨ ਦੀ ਸਰਕਾਰ ਨੂੰ ਜਗਾਉਣ ਦਾ ਕੰਮ ਕਰੀਏ। ਬਹੁਤ ਬਹੁਤ ਧੰਨਵਾਦ।